ਹਾਂਜੀ ਮਿੱਤਰੋ, ਅੱਜ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੀ ਆਪਣੇ ਨਵੇਂ ਬਲੌਗ ਦੇ ਵਿੱਚ ਉਹ ਰੋਹੀ ਜਿਹੜੀ ਤੂਫਾਨ ਦੀ ਤਰ੍ਹਾਂ ਪਾਣੀ ਆਉਂਦਾ ਜੀ ਤੇ ਜਾਣ ਲੱਗਿਆਂ ਐਂ ਲੱਗਦਾ ਯਕਦਮ ਸਿਮਟ ਜਾਂਦੀ ਆ, ਪਤਾ ਨਹੀਂ ਲੱਗਦਾ ਪਾਣੀ ਆਉਂਦਾ ਕਿੱਧਰੋਂ ਤੇ ਜਾਂਦਾ ਕਿੱਧਰ ਨੂੰ ਮਿੱਤਰੋ। ਆ ਵੀ ਫੋਨ ਹੀ ਲੱਗਦਾ ਫੜਿਆ। ਲੈ ਵੀ ਭਰਾਓ, ਚੱਕ ਲਈ ਆ ਭਰਾ ਤੁਹਾਡੇ ਨੇ ਕਹੀ ਤੇ ਆਪਾਂ ਅੱਗੇ ਤੁਹਾਨੂੰ ਨਾਲ ਦੀ ਨਾਲ ਦਿਖਾਈ। ਅੱਗੇ ਮਿਲਿਆ ਮੈਨੂੰ ਗੁਰਜੰਟ ਸਿੰਘ, ਆ ਰਹੇ ਨੇ ਪੰਜਾਬੀ ਵਿਰਸਾ। ਬਾਕੀ ਬਾਰਿਸ਼ ਦਾ ਮੌਸਮ ਆ, ਮੋਟਰਾਂ ਅੱਜ ਰੱਖੀਆਂ ਜਾਣਗੀਆਂ ਬੰਦ। ਤੇ ਇੱਧਰ ਪੰਜਾਬੀ ਵਿਰਸਾ ਸਾਂਭਿਆ ਹੋਇਆ ਭਰਾ ਸਾਡੇ ਨੇ ਜੰਡ ਸਿੰਘ ਬਾੜ ਸਾਹਿਬ ਪੱਠੇ ਲੈ ਕੇ ਆ ਰਹੇ ਨੇ ਜੀ, ਕਿਉਂਕਿ ਇਹਨਾਂ ਤੇ ਇਹ ਪੱਠੇ ਵੱਢ ਕੇ ਮੱਝਾਂ ਦੁੱਧ ਬਹੁਤ ਜ਼ਿਆਦਾ ਦਿੰਦੀਆਂ ਜੀ। ਇਹ ਗੱਲ ਆ ਜੀ। ਤੇ ਆਜੋ ਅੱਗੇ ਚੱਲਦੇ ਆ। ਅੱਜ ਕੱਲ੍ਹ ਦੇ ਛੋਟੇ ਛੋਟੇ ਛੋਰੇ, ਕਿਉਂਕਿ ਇਹ ਤਾਂ ਗੱਭਰੂ ਪੰਜਾਬ ਦੇ ਆ, ਨਹੀਂ ਤੇ ਅੱਜ ਦੀ ਜਵਾਨੀ ਬਿਲਕੁਲ ਖਤਮ ਹੋ ਚੁੱਕੀ ਆ। ਇਹੋ ਜਿਹੀਆਂ ਪੰਡਾਂ ਅੱਜ ਕੱਲ੍ਹ ਦੇ ਐਡੀਆਂ ਐਡੀਆਂ ਪੰਡਾਂ ਗੱਭਰੂ ਚੁੱਕਦੇ ਨੇ। ਇਹ ਜਿਹੜੀ 1980 ਤੋਂ ਲੈ ਕੇ, ਕਿਉਂਕਿ ਤਾਂਹ ਵਾਲੇ ਤਾਂ ਖਤਮ ਹੋ ਗਏ, ਪਿਛਾਂਹ ਵਾਲੇ ਹੀ ਰਹਿ ਗਏ ਆ। ਕਿਉਂ ਗੁਰਜੰਟ ਭਾਈ? ਬਾਕੀ ਤੁਸੀਂ ਦੇਖ ਸਕਦੇ ਆ ਜੀ, ਇਹ ਜਿਹੜਾ ਝੋਨਾ ਹੈ ਆਪਣਾ ਕਿਸਾਨ ਭਰਾਓ, ਆਪਾਂ ਖਾਲੀ ਦੇ ਵਿੱਚ ਜਿੰਨੀ ਵੀ ਯੂਰੀਆ ਪਾਈ ਆ ਜੀ, ਸਾਰੀ ਖਾਲੀ 'ਚ ਪਾਈ ਆ। ਬਾਕੀ ਤੁਸੀਂ ਝੋਨੇ ਦਾ ਰੰਗ ਵੇਖੋ ਕੇਰਾਂ, ਇੱਕ ਵੀ ਮੁੱਠ ਆਪਾਂ ਹੱਥੀਂ ਖਾਦ ਨਹੀਂ ਖਿਲਾਰੀ, ਜਿਵੇਂ ਮੱਕੀ ਨੂੰ ਪਾਈ ਦੀ ਆ ਉਵੇਂ ਖਾਦ ਖਿਲਾਰੀ ਆ ਸੱਜਣੋ। ਬਾਕੀ ਆ ਜਿਹੜੇ ਆਪਾਂ ਰੁੱਖ ਲਾਏ ਆ ਜੀ, ਆ ਸੁਹੰਜਣੇ ਦਾ ਬੂਟਾ ਹੈ ਜੀ, ਘੱਟ ਤੋਂ ਘੱਟ ਵੀ 25 ਤੋਂ 30, 40 ਦੇ ਲਗਭਗ ਜਿਹੜੇ ਆਪਾਂ ਰੁੱਖ ਲਾ ਦਿੱਤੇ ਆ, ਜਦੋਂ ਬਾਈ ਸਿੱਧੂ ਮੂਸੇਵਾਲੇ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਸੀ। ਐਨੂੰ ਮਾਰੋ ਕੇਰਾਂ ਕੈਮਰਾ, ਵਿਖਾਓ, ਅੱਗੇ ਹੋਰ ਵੀ ਤੁਹਾਨੂੰ ਨਜ਼ਰ ਆਉਣਗੇ। ਬਾਕੀ ਅੱਗੇ ਬਾਈ ਜੀ ਲਾਏ ਸੀ ਕੁਝ ਆਪਣਾ, ਜਦੋਂ ਰੋਹੀ ਦੇ ਵਿੱਚ ਪਾਣੀ ਜ਼ਿਆਦਾ ਆਇਆ ਤਾਂ ਬਾਈ ਜੀ ਬੜੇ ਰੁੱਖ ਖਰਾਬ ਹੋ ਗਏ ਸੀਗੇ ਜੀ। ਬਾਕੀ ਆਹ ਬੂਟਾ ਸੱਜਣੋ ਵਾਂਸੀਆਂ ਦਾ ਹੈ, ਵਾਂਸੀਆਂ ਦਾ, ਵਾਂਸੀਆਂ ਦਾ। ਬਾਕੀ ਦੇਖ ਸਕਦੇ ਆ ਤੁਸੀਂ, ਵੇਖੋ ਕਿੰਨਾ ਸਾਫ਼ ਪਾਣੀ ਆ ਰਿਹਾ ਖੇਤਾਂ ਦੇ ਵਿੱਚ ਬਾਈ ਜੀ, ਇਹੋ ਜਿਹਾ ਪਾਣੀ। ਬਾਕੀ ਦੇਖ ਸਕਦੇ ਆ ਜੀ, ਜ਼ਿਆਦਾ ਪਾਣੀ ਆਉਣ ਕਾਰਨ ਆਹ ਖੱਤਾ ਆਪਣਾ ਵਿਹਲਾ ਰਹਿ ਗਿਆ ਸੀ ਜੀ, ਜਿਹੜਾ ਨਾਲ ਸਾਡੇ ਜਿੰਮੀ ਸਾਥ ਦੇ ਰਹੇ ਨਾਲ ਦੀ ਨਾਲ। ਵੇਖੋ ਜਿੰਮੀ, ਚਲੋ ਬਾਈ ਜੀ, ਚੱਲ ਬਾਈ ਜਿੰਮੀ ਸਾਹਿਬ। ਆਓ ਜੀ।
ਲੈ ਬੋਲਣਾ ਪੈਣਾ ਕਿ ਬੋਲੀ ਜਾਣਾ। ਤੇ ਆਹ ਦੇਖ ਸਕਦੇ ਆ ਤੁਸੀਂ ਜਿਹੜਾ ਤੂਫਾਨ ਬਾਈ ਜੀ, ਠੱਲਣੇ ਬੜੇ ਔਖੇ ਆ ਹਨਾ। ਇਹ ਰੋਹੀ ਆ ਬਾਈ ਜੀ, ਕਿੱਡੀ ਚੌੜੀ ਤੇ ਖੁੱਲ੍ਹੀ ਇੰਨੀ ਹੋ ਚੁੱਕੀ ਆ। ਸਾਰਾ ਪਾਣੀ, ਲੋਕੀ ਸਭਰਾਵਾਂ ਵਾਲੇ ਸਰਪੰਚ ਨੂੰ ਆਂਹਦੇ ਆ ਬਾਈ ਪਾਣੀ ਬੜਾ ਆ ਗਿਆ, ਪਾਣੀ ਬੜਾ ਆ ਗਿਆ। ਭਾਊ ਜੀ, ਬਾਰਿਸ਼ਾਂ ਦਾ ਪਾਣੀ ਤੇ ਬਾਊ ਜੀ ਪਾਣੀ ਸਾਡੇ ਵੀ ਬਾਰਿਸ਼ਾਂ ਦਾ ਆਉਂਦਾ। ਵੇਖੋ ਕਿੰਨਾ ਪਾਣੀ ਅਜੇ ਵੀ ਆ ਰਿਹਾ। ਇੱਥੇ ਘੱਟ ਤੋਂ ਘੱਟ 30 ਫੁੱਟ ਡੂੰਘੀ ਰੋਹੀ ਆ ਜੀ। ਬਾਕੀ ਹਾਲਾਤ ਤੁਸੀਂ ਦੇਖ ਸਕਦੇ ਆ ਵੀ ਜਦੋਂ ਬਾਕੀ ਆਹ ਦੇਖ ਸਕਦੇ ਆ ਤੁਸੀਂ, ਪਾਣੀ ਨੇ ਕਿੱਡੇ ਜ਼ੋਰ ਜ਼ੋਰ ਦੇ ਨਾਲ ਆ ਵੇਖੋ, ਆਪਣਾ ਰਾਹ ਪਾਣੀ ਆਪ ਬਣਾ ਲੈਂਦਾ ਮਿੱਤਰੋ। ਜਿਹੜੇ ਕਹਿੰਦੇ ਸੀ ਨਾ ਅਸੀਂ ਰੋਹੀਆਂ ਛੱਡਣੀਆਂ ਨਹੀਂ, ਭਾਊ ਜੀ।